ਨਿਭਹੀ ਪ੍ਰੀਤ।
ਸੇਵਕ ਕੀ ਓੜਕ ਨਿਭਹੀ ਪ੍ਰੀਤ, ਸੇਵਕ ਕੀ ਓੜਕ ਨਿਭਹੀ ਪ੍ਰੀਤ।
ਸੇਵਕ ਕੀ ਓੜਕ ਨਿਭਹੀ ਪ੍ਰੀਤ, ਸੇਵਕ ਕੀ ਓੜਕ ਨਿਭਹੀ ਪ੍ਰੀਤ।
ਸੇਵਕ ਕੀ ਓੜਕ ਨਿਭਹੀ ਪ੍ਰੀਤ, ਸੇਵਕ ਕੀ ਓੜਕ ਨਿਭਹੀ ਪ੍ਰੀਤ।
ਜੀਵਤ ਸਾਹਿਬ ਸੇਵਿਓ ਆਪਣਾ, ਜੀਵਤ ਸਾਹਿਬ ਸੇਵਿਓ ਆਪਣਾ।
ਜੀਵਤ ਸਾਹਿਬ ਸੇਵਿਓ ਆਪਣਾ, ਜੀਵਤ ਸਾਹਿਬ ਸੇਵਿਓ ਆਪਣਾ।
ਚਲਤੇ ਰਾਖਿਓ ਚੀਤ, ਚਲਤੇ ਰਾਖਿਓ ਚੀਤ।
ਚਲਤੇ ਰਾਖਿਓ ਚੀਤ, ਚਲਤੇ ਰਾਖਿਓ ਚੀਤ।
ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸ਼ਹਿਨਸ਼ਾਹ ਸਰਬੰਸਦਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਯਾਦ ਕਰਦਿਆਂ ਹੋਇਆਂ ਆਪ ਸੰਗਤ ਹਰ ਰੋਜ਼ ਸੰਗਤੀ ਰੂਪ ਵਿੱਚ ਇਕੱਤਰਿਤ ਹੋ ਕਰਕੇ ਜਿੱਥੇ ਸਤਨਾਮ ਵਾਹਿਗੁਰੂ ਜੀ ਦੇ ਸਿਮਰਨ ਨਾਲ ਸਾਂਝ ਪਾਉਂਦੇ ਹੋ, ਉੱਥੇ ਹੀ ਗੁਰਬਾਣੀ ਦੀ ਵਿਚਾਰ, ਗੁਰ ਇਤਿਹਾਸ ਦੇ ਨਾਲ ਵੀ ਆਪਾਂ ਹਰ ਰੋਜ਼ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਖਿਆਲ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਜਿਹੜੇ ਬੋਲ ਗੁਰੂ ਸਾਹਿਬ ਲਿਖ ਗਏ ਨੇ ਨਾ, ਉਹ ਬੋਲ ਜੇ ਪੂਰੇ ਪੁਗਾਏ ਨੇ ਤੇ ਉਹ ਗੁਰੂ ਸਾਹਿਬ ਦੇ ਪਰਿਵਾਰ ਨੇ ਪੁਗਾਏ ਨੇ। ਜਿਹੜੇ ਰੱਬ ਦੇ ਪਿਆਰੇ ਭਗਤ ਹੋਏ ਨੇ, ਉਹਨਾਂ ਦੀਆਂ ਬਾਤਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵਿੱਚ। ਪਰ ਉਹ ਬਹੁਤ ਸਮਾਂ ਪਹਿਲਾਂ ਭਗਤ ਹੋਏ ਸਨ। ਪਰ ਇਹ ਤੇ ਕੋਈ ਬਹੁਤੀ ਪੁਰਾਣੀ ਬਾਤ ਨਹੀਂ ਹੈ, ਇਹ ਕੋਈ ਬਹੁਤਾ ਜ਼ਿਆਦਾ ਸਮਾਂ, ਲੰਮੇਰਾ ਸਮਾਂ ਨਹੀਂ ਹੈ। ਇਹ ਤੇ ਨਵੇਂ ਯੁੱਗ ਦੀ ਗੱਲ ਹੈ, ਹਜੇ ਕੱਲ੍ਹ ਦੀਆਂ ਗੱਲਾਂ ਨੇ ਇਹ। ਨੀਹਾਂ ਦੇ ਵਿੱਚ ਆਪਣਾ ਆਪ ਚਿਣਵਾ ਜਾਣਾ, ਘਬਰਾਉਣਾ ਨਾ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਭਗਤਾਂ ਦੀ ਜਿੱਥੇ ਗੱਲ ਚੱਲਦੀ ਹੈ, ਉੱਥੇ ਭਗਤ ਪ੍ਰਹਿਲਾਦ ਜੀ ਦੀ ਜਦੋਂ ਗੱਲ ਆਉਂਦੀ ਹੈ ਤੇ ਉਹਨਾਂ ਬਾਰੇ ਗੁਰਬਾਣੀ ਵਿੱਚ ਲਿਖਿਆ ਹੈ, ਜਿਹੜੇ ਭਗਤ ਪ੍ਰਹਿਲਾਦ ਜੀ ਸਨ, ਉਹ ਪਰਮੇਸ਼ਰ ਦਾ ਨਾਮ ਲੈਂਦੇ ਸਨ, ਪਰ ਉਹਨਾਂ ਦੇ ਪਿਤਾ ਜੀ ਉਹਨਾਂ ਨੂੰ ਇਹ ਨਾਮ ਲੈਣ ਤੋਂ ਹਟਾਉਂਦੇ ਸਨ। ਤੇ ਉਹਨਾਂ ਨੇ ਬੜੇ ਯਤਨ ਕੀਤੇ ਵੀ ਮੇਰਾ ਨਾਮ ਜਪ, ਮੈਂ ਹੀ ਰੱਬ ਹਾਂ, ਤੂੰ ਰੱਬ ਦਾ ਨਾਮ ਛੱਡ ਦੇ, ਤੂੰ ਰਾਮ ਦਾ ਨਾਮ ਛੱਡ ਦੇ। ਬੱਚਾ ਨਾ ਮੰਨਿਆ। ਜਦੋਂ ਨਾ ਮੰਨਿਆ, ਬੜੇ ਯਤਨ ਕੀਤੇ ਗਏ, ਬਹੁਤ ਡਰਾਇਆ ਧਮਕਾਇਆ ਗਿਆ ਵੀ ਮੇਰੀ ਗੱਲ ਮੰਨ, ਤੂੰ ਰੱਬ ਦਾ ਨਾਮ ਛੱਡ ਤੇ ਮੇਰਾ ਨਾਮ ਲੈ। ਪ੍ਰਹਿਲਾਦ ਭਗਤ ਜੀ ਫਿਰ ਵੀ ਨਾ ਮੰਨੇ। ਉਹ ਨਾ ਮੰਨੇ, ਕਦੇ ਉਹਨਾਂ ਨੂੰ ਕਮਰੇ ਵਿੱਚ ਬੰਦ ਕੀਤਾ ਗਿਆ, ਕਿਤੇ ਉੱਚੇ ਪਹਾੜ ਤੋਂ ਜਾ ਕੇ ਥੱਲੇ ਸੁੱਟਿਆ ਗਿਆ। ਕਹਿਣ ਤੋਂ ਭਾਵ ਬਹੁਤ ਕੁਝ ਯਤਨ ਕੀਤਾ ਵੀ ਇਹ ਰੱਬ ਦੇ ਨਾਮ ਤੋਂ ਭਗਤ ਪ੍ਰਹਿਲਾਦ ਜੀ ਹਟ ਜਾਣ। ਪਰ ਭਗਤ ਪ੍ਰਹਿਲਾਦ ਜੀ ਨੇ ਇੱਕ ਬਾਕਮਾਲ ਗੱਲ ਕਹੀ, ਜਿਹੜੀ ਗੁਰਬਾਣੀ ਵਿੱਚ ਭਗਤ ਕਬੀਰ ਜੀ ਨੇ ਲਿਖੀ ਹੈ। ਭਗਤ ਪ੍ਰਹਿਲਾਦ ਜੀ ਕਹਿੰਦੇ ਵੀ ਮੈਂ ਰੱਬ ਦਾ ਨਾਮ ਲੈਣਾ ਪਿਤਾ ਜੀ ਨਹੀਂ ਛੱਡ ਸਕਦਾ। ਤੇ ਪਿਤਾ ਕਹਿੰਦਾ ਵੀ ਕਿਉਂ ਨਹੀਂ ਛੱਡ ਸਕਦਾ, ਕਾਰਨ ਕੀ ਹੈ? ਕਹਿੰਦਾ ਜੇ ਮੈਂ ਰੱਬ ਦਾ ਨਾਮ ਛੱਡ ਦੇਵਾਂ ਤੇ ਮੇਰੇ ਗੁਰੂ ਨੂੰ ਗਾਲ ਲੱਗਦੀ ਹੈ, ਗੁਰੂ ਨੂੰ ਗਾਲ। ਭਾਵ ਜਿਸ ਗੁਰੂ ਨੇ ਮੈਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਜੋੜਿਆ ਹੈ ਨਾ, ਜਿਸ ਗੁਰੂ ਕੋਲੋਂ ਮੈਂ ਸਿੱਖਿਆ ਲਈ ਹੈ, ਜਿਸ ਗੁਰੂ ਨੇ ਮੈਨੂੰ ਗਿਆਨ ਬਖਸ਼ਿਸ਼ ਕੀਤਾ ਹੈ, ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ, ਜੇ ਮੈਂ ਇਹ ਰੱਬ ਦਾ ਨਾਮ ਲੈਣਾ ਛੱਡ ਦਿਆਂ ਪਿਤਾ ਜੀ, ਤੇ ਮੇਰੇ ਗੁਰੂ ਨੂੰ ਗਾਲਾਂ ਪੈਣਗੀਆਂ ਵੀ ਇਹਦਾ ਗੁਰੂ ਕੱਚਾ ਸੀ ਤਾਂ ਹੀ ਇਹ ਡੋਲ ਗਿਆ। ਰਾਮ ਨਾਮ ਨਾ ਛੋਡਉ ਗੁਰੈ ਗਾਲ, ਗੁਰੈ ਗਾਲ, ਗਾਲ ਦਾ ਭਾਵ ਹੈ ਗਾਲ ਲੱਗਦੀ ਹੈ ਗੁਰੂ ਨੂੰ। ਮੋਕੋ ਘਾਲ ਜਾਰ ਭਾਵੇਂ ਮਾਰ ਡਾਰ। ਤੁਸੀਂ ਭਾਵੇਂ ਮੈਨੂੰ ਅੱਗ ਵਿੱਚ ਸਾੜ ਦਿਓ, ਤੁਸੀਂ ਭਾਵੇਂ ਮੈਨੂੰ ਜਾਨੋਂ ਮਾਰ ਦਿਓ, ਪਰ ਮੈਂ ਰੱਬ ਦਾ ਨਾਮ ਲੈਣਾ ਨਹੀਂ ਛੱਡ ਸਕਦਾ। ਇਹ ਗੁਰਬਾਣੀ ਦੇ ਬੋਲ ਨੇ। ਤੇ ਜਿਹੜੇ ਭਗਤਾਂ ਦੇ ਬੋਲ ਨੇ, ਇਹ ਗੁਰੂ ਸਾਹਿਬ ਜੀ ਦੇ ਪਰਿਵਾਰ ਨੇ ਦ੍ਰਿੜ ਕੀਤੇ ਹੋਏ ਸਨ, ਪੱਕੇ ਕੀਤੇ ਹੋਏ ਸਨ, ਪੜ੍ਹੇ ਹੋਏ ਸਨ, ਸੁਣੇ ਹੋਏ ਸਨ। ਦਾਦੀ ਮਾਂ ਨੇ ਉਹਨਾਂ ਸਾਹਿਬਜ਼ਾਦਿਆਂ ਨੂੰ ਗੁਰਬਾਣੀ ਦੇ ਇਹ ਬੋਲ ਪਕਾਏ ਹੋਏ ਸਨ ਵੀ ਵੇਖੋ, ਜਿਹੜੀ ਗੁਰਬਾਣੀ, ਜੋ ਗੁਰਬਾਣੀ ਗੱਲ ਕਹਿੰਦੀ ਹੈ, ਉਹ ਗੁਰਬਾਣੀ ਤੇ ਖਰੇ ਉਤਰਨਾ ਕੋਈ ਸੌਖੀ ਗੱਲ ਨਹੀਂ ਹੈ। ਪਰ ਕਦੇ ਅਸੀਂ ਸੋਚਿਆ ਵੀ ਸਾਡੇ ਗੁਰੂ ਨੂੰ ਵੀ ਗਾਲ੍ਹ ਲੱਗਦੀ ਹੈ ਜੇ ਅਸੀਂ ਗੁਰੂ ਤੋਂ ਦੂਰ ਜਾਈਏ? ਜਿਹੜੇ ਕਰਮ ਮੇਰੇ ਗੁਰੂ ਨੂੰ ਨਹੀਂ ਭਾਉਂਦੇ, ਅਸੀਂ ਉਹ ਜੇ ਕੰਮ ਕਰੀਏ ਤੇ ਲੋਕ ਕਹਿ ਦਿੰਦੇ ਨਾ ਵੀ ਇਹ ਗੁਰੂ ਦਾ ਸਿੱਖ ਵੇਖੋ ਕੀ ਕਰ ਰਿਹਾ ਹੈ, ਵੇਖੋ ਗੁਰੂ ਦਾ ਸਿੱਖ ਕੀ ਕਰ ਰਿਹਾ ਹੈ। ਲੋਕ ਇਹ ਕਹਿੰਦੇ ਨੇ ਨਾ, ਗੁਰੂ ਨੂੰ ਲੋਕ ਇਹ ਕਹਿੰਦੇ ਨੇ ਵੀ ਵੇਖੋ ਗੁਰੂ ਇਹਨਾਂ ਦਾ ਕਿਹੋ ਜਿਹਾ ਹੈ ਤੇ ਇਹ ਕਿਹੋ ਜਿਹੇ ਨੇ। ਫਿਰ ਗੱਲ ਗੁਰੂ ਤੇ ਆਉਂਦੀ ਹੈ ਨਾ। ਪਰ ਅਸੀਂ ਕਦੇ ਇਹ ਗੱਲ ਕਦੇ ਸੋਚੀ ਹੋਏਗੀ, ਕਦੇ ਵਿਚਾਰੀ ਹੋਏਗੀ ਵੀ ਜਿਹੜੀਆਂ ਗੱਲਾਂ ਅਸੀਂ ਜੀਵਨ ਵਿੱਚ ਕਰਦੇ ਹਾਂ, ਮੇਰੇ ਗੁਰੂ ਨੂੰ ਭਾਉਂਦੀਆਂ ਨੇ ਕਿ ਨਹੀਂ ਭਾਉਂਦੀਆਂ? ਝੂਠ ਬੋਲਣਾ, ਨਿੰਦਿਆ ਕਰਨੀ, ਬੁਰਾ ਭਲਾ ਕਿਸੇ ਨੂੰ ਬੋਲਣਾ, ਕਿਸੇ ਦੀ ਮਜ਼ਾਕ ਉਡਾਉਣੀ, ਅਸੀਂ ਆਮ ਵੈਸੇ ਉਡਾ ਲੈਂਦੇ ਹਾਂ। ਵੈਸੇ ਨਾ ਮਨ ਜਿਹੜਾ ਹੈ ਨਾ ਮਨ, ਇਹ ਸੱਚੀ ਬੜਾ ਬੇਈਮਾਨ ਮਨ ਹੈ। ਇਹ ਭੁੱਲ ਜਾਂਦਾ ਹੈ, ਬਾਰ-ਬਾਰ ਭੁੱਲਦਾ ਜੇ, ਇਹ ਸੱਚ ਹੈ, ਕੋਈ ਸੌਖਾ ਨਹੀਂ ਹੈ ਮਨ ਦਾ ਵੀ ਮੰਨ ਜਾਵੇ। ਕਿਤੇ ਆਪਾਂ ਬੈਠੇ ਹੋਈਏ ਤੇ ਵੇਖਿਆ ਨਾ ਵੀ ਆਪਾਂ ਵੈਸੇ ਹੀ ਕਿਸੇ ਦੀ ਮਜ਼ਾਕ ਬਣਾ ਦਿੰਦੇ ਆ, ਵੈਸੇ ਹੀ ਉਦਾਂ ਹੀ ਗੱਲਾਂ ਗੱਲਾਂ 'ਚ ਆਪਾਂ ਭੁੱਲ ਜਾਂਦੇ ਹਾਂ ਵੀ ਨਹੀਂ, ਇਹ ਗੱਲ ਮੇਰੇ ਗੁਰੂ ਨੂੰ ਨਹੀਂ ਭਾਉਂਦੀ, ਕਿਸੇ ਦੀ ਮਜ਼ਾਕ ਬਣਾਉਣੀ ਠੀਕ ਨਹੀਂ ਹੈ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਿਸੇ ਦੀ ਮਜ਼ਾਕ ਨਾ ਬਣਾਓ, ਕਿਸੇ ਦੀ ਗਰੀਬੀ ਤੇ ਨਾ ਹੱਸੋ। ਹਜੇ ਤੇ ਸਾਡੀ ਜੀਵਨ ਰੂਪੀ ਜਿਹੜੀ ਨਈਆ ਹੈ, ਜਿਹੜੀ ਜੀਵਨ ਰੂਪੀ ਬੇੜੀ ਹੈ, ਸਮੁੰਦਰ ਵਿੱਚ ਤੈਰ ਰਹੀ ਹੈ। ਹਜੇ ਕੀ ਪਤਾ ਜੀਵਨ ਵਿੱਚ ਕੀ ਹੋਣਾ ਹੈ। ਅਸੀਂ ਲੋਕਾਂ ਦੀ ਮਜ਼ਾਕ ਬਣਾਉਂਦੇ ਹਾਂ, ਹੋ ਸਕਦਾ ਅਸੀਂ ਕੱਲ੍ਹ ਕਿਸੇ ਦੀ ਅਸੀਂ ਮਜ਼ਾਕ ਬਣ ਕੇ ਰਹਿ ਜਾਈਏ, ਇਹ ਵੀ ਹੋ ਸਕਦਾ ਹੈ। ਇਸ ਤਰ੍ਹਾਂ ਬਹੁਤ ਐਸੀਆਂ ਗੱਲਾਂ ਨੇ ਜਿਹੜੀਆਂ ਮੇਰੇ ਗੁਰੂ ਨੂੰ ਨਹੀਂ ਭਾਉਂਦੀਆਂ, ਜਿਵੇਂ ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਪਰਾਇਆ ਹੱਕ ਨਹੀਂ ਭਾਉਂਦਾ ਸਾਨੂੰ। ਲਾਲਚ ਨਹੀਂ ਕਰਨਾ, ਲੋਭ ਨਹੀਂ ਕਰਨਾ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਬਹੁਤ ਐਸੀਆਂ ਗੱਲਾਂ ਨੇ ਜਿਨ੍ਹਾਂ ਤੋਂ ਗੁਰੂ ਸਾਹਿਬ ਜੀ ਸਾਨੂੰ ਹਟਾਉਂਦੇ ਨੇ। ਤੇ ਜੇ ਅਸੀਂ ਨਹੀਂ ਹਟਦੇ ਤੇ ਫਿਰ ਕੀ ਹੈ? ਫਿਰ ਲੋਕ ਇਹ ਕਹਿਣਗੇ ਵੀ ਵੇਖੋ ਇਹ ਗੁਰਦੁਆਰੇ ਵੀ ਜਾਂਦੇ ਨੇ, ਇਹ ਤੇ ਪਾਠ ਵੀ ਕਰਦੇ ਨੇ, ਇਹ ਤੇ ਬੜਾ ਸ਼ਬਦ ਵੀ ਬੜੇ ਪੜ੍ਹਦੇ ਨੇ, ਪਰ ਵੇਖ ਲਓ ਇਹਨਾਂ ਦਾ ਹਾਲ। ਇਹ ਲੋਕ ਕਹਿੰਦੇ ਨੇ। ਗੱਲ ਫਿਰ ਕਿੱਥੇ ਆ ਗਈ? ਗੱਲ ਆ ਗਈ ਗੁਰੂ ਤੇ। ਵੀ ਇਹ ਗੁਰਦੁਆਰੇ ਵੀ ਜਾਂਦੇ ਨੇ, ਪਾਠ ਵੀ ਬੜਾ ਕਰਦੇ ਨੇ, ਇਹ ਤੇ ਬਾਣੀ ਵੀ ਬੜੀ ਕਰਦੇ ਨੇ, ਪਰ ਇਹਨਾਂ ਵਿੱਚ ਇੰਨਾ ਗੁੱਸਾ, ਕ੍ਰੋਧ, ਇੰਨਾ ਈਰਖਾ, ਦਵੈਸ਼ ਭਰੀ ਹੋਈ ਹੈ ਇਹਨਾਂ ਵਿੱਚ। ਸੋ ਇਹ ਇਹਨਾਂ ਗੱਲਾਂ ਦਾ ਜਦੋਂ ਸਾਡੇ ਮਨ ਵਿੱਚ ਖਿਆਲ ਆ ਗਿਆ ਨਾ, ਵੀ ਜੇ ਮੈਂ ਗੁਰੂ ਦਾ ਪਿਆਰਾ ਸਿੱਖ ਬਣਨਾ ਹੈ ਤਾਂ ਮੈਂ ਇਸ ਗੱਲ ਦਾ ਖਿਆਲ ਰੱਖਣਾ ਹੈ, ਮੈਂ ਗੁਰੂ ਦੀ ਸ਼ੋਭਾ ਵਧਾਉਣੀ ਹੈ। ਲੋਕ ਕਹਿਣ ਵੀ ਇਹ ਗੁਰੂ ਦਾ ਸਿੱਖ ਹੈ, ਇਹ ਗੁਰੂ ਦਾ ਪਿਆਰਾ ਹੈ। ਤੇ ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਸੇਵਕ ਕੀ ਓੜਕ ਨਿਭਹੀ ਪ੍ਰੀਤ। ਓੜਕ ਅਖੀਰ ਤੱਕ ਪ੍ਰੀਤ ਨਿਭ ਗਈ, ਅਖੀਰਲੇ ਸਾਹ ਤੱਕ ਪ੍ਰੀਤ ਨਿਭ ਗਈ, ਪ੍ਰੇਮ ਨਿਭ ਗਿਆ। ਕਿੰਨਾ ਦਾ? ਸੇਵਕ ਦਾ। ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਜਿਉਂਦਿਆਂ ਜੀ ਆਪਣੇ ਮਾਲਕ ਨੂੰ ਜੀਵਤ ਸਾਹਿਬ ਸੇਵਿਓ ਆਪਣਾ, ਆਪਣਾ ਬਣਾਇਆ ਉਹਨੂੰ। ਜਿੰਨੀ ਦੇਰ ਤੱਕ ਤੁਸੀਂ ਆਪਣਾ ਨਹੀਂ ਬਣਾਉਂਦੇ ਨਾ ਕਿਸੇ ਵਸਤ ਨੂੰ, ਉਨੀ ਦੇਰ ਤੱਕ ਸਾਡਾ ਪਿਆਰ ਉਹਨਾਂ ਨਾਲ ਬਣ ਨਹੀਂ ਸਕਦਾ। ਇਹ ਗੱਲ ਖਿਆਲ ਰੱਖਿਓ ਜੀ। ਆਪਣਾ ਜਿਹੜਾ ਲਫ਼ਜ਼ ਹੈ ਨਾ, ਬੜਾ ਪਿਆਰਾ ਲਫ਼ਜ਼ ਹੈ। ਜਿਹੜੀ ਚੀਜ਼ ਆਪਣੀ ਹੋਵੇ ਨਾ ਆਪਣੀ, ਭਾਵੇਂ ਉਹ ਦੁਨਿਆਵੀ ਪਦਾਰਥ, ਧੀਆਂ, ਪੁੱਤਰ, ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਰਾ ਜਿਹੜੇ ਆਪਣੇ ਹੋਣ ਆਪਣੇ, ਉਹ ਚੀਜ਼ ਦਾ ਆਪਾਂ ਬਹੁਤ ਖਿਆਲ ਰੱਖਦੇ ਹਾਂ। ਉਸ ਨੂੰ ਅਸੀਂ ਭੁੱਲ ਨਹੀਂ ਸਕਦੇ, ਉਹਨੂੰ ਅਸੀਂ ਵਿਸਾਰ ਨਹੀਂ ਸਕਦੇ ਜਿਹੜਾ ਆਪਣਾ ਬਣ ਗਿਆ। ਹਜੇ ਅਸੀਂ ਸੱਚ ਹੈ ਵੀ ਅਸੀਂ ਗੁਰੂ ਨੂੰ ਆਪਣਾ ਨਹੀਂ ਬਣਾਇਆ ਅਜੇ, ਤਾਂ ਹੀ ਸਾਨੂੰ ਗੁਰੂ ਭੁੱਲ ਜਾਂਦਾ ਹੈ, ਗੁਰੂ ਦਾ ਉਪਦੇਸ਼ ਸਾਨੂੰ ਭੁੱਲ ਜਾਂਦਾ ਹੈ। ਅਸੀਂ ਰੱਬ ਜੀ ਨੂੰ, ਪਰਮੇਸ਼ਰ ਜੀ ਨੂੰ ਵੀ ਆਪਣਾ ਨਹੀਂ ਬਣਾਇਆ, ਤਾਂ ਹੀ ਸਾਨੂੰ ਉਹ ਭੁੱਲ ਜਾਂਦਾ ਹੈ, ਸਾਨੂੰ ਯਾਦ ਨਹੀਂ ਰਹਿੰਦਾ। ਜਦੋਂ ਕਿਤੇ ਬਹਿੰਦੇ ਆ ਤੇ ਯਾਦ ਕਰ ਲੈਂਦੇ ਆ, ਹਰ ਵੇਲੇ ਤੇ ਯਾਦ ਸਾਨੂੰ ਨਹੀਂ ਰਹਿੰਦਾ ਨਾ, ਹਰ ਵੇਲੇ ਸਾਨੂੰ ਉਹ ਚੇਤੇ ਵਿੱਚ ਨਹੀਂ ਰਹਿੰਦਾ। ਪਰ ਜਿਨ੍ਹਾਂ ਦੇ ਬਾਬਤ ਅੱਜ ਆਪਾਂ ਇਕੱਠੇ ਹੋਏ ਆ ਨਾ, ਉਹਨਾਂ ਨੂੰ ਹਰ ਵੇਲੇ ਚੇਤੇ ਰਹਿੰਦਾ ਸੀ। ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ, ਸੇਵਕ ਕੀ ਓੜਕ ਨਿਭੀ ਪ੍ਰੀਤ। ਕੈਸੀ ਪ੍ਰੀਤ ਹੈ, ਜਿਉਂਦਿਆਂ ਜੀ ਵੀ ਗੁਰੂ ਦੇ ਬਣ ਕੇ ਰਹੇ, ਗੁਰੂ ਨੂੰ ਸਮਰਪਿਤ ਰਹੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਰਹੇ, ਹਰ ਦੁੱਖ ਸੁੱਖ ਵਿੱਚ ਨਾਲ ਰਹੇ ਮਾਤਾ ਗੁਜਰ ਕੌਰ ਜੀ। ਔਰ ਤੁਸੀਂ ਵੇਖੋ, ਆਪ ਤੋਰਿਆ ਦਿੱਲੀ ਨੂੰ, ਫਿਰ ਆਪ ਉਹਨਾਂ ਦੇ ਸੀਸ ਦੇ ਦਰਸ਼ਨ ਕੀਤੇ, ਧੜ ਦੇ ਫਿਰ ਦਰਸ਼ਨ ਨਹੀਂ ਹੋਏ ਮਾਤਾ ਗੁਜਰ ਕੌਰ ਜੀ ਨੂੰ, ਪਤੀ ਦੇ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਪਰ ਕਿਤੇ ਘਬਰਾਏ ਨਹੀਂ, ਡੋਲੇ ਨਹੀਂ, ਕੋਈ ਰੋਣਾ ਨਹੀਂ, ਕੁਝ ਨਹੀਂ। ਸਗੋਂ ਇੱਕ ਅਰਦਾਸ ਉਹਨਾਂ ਨੇ ਕੀਤੀ ਸੀ ਵੀ ਦਾਤਿਆ, ਮੇਰੇ ਸਿਰ ਦੇ ਸਾਈਂ ਜੀ, ਜਿਵੇਂ ਤੁਹਾਡੀ ਨਿਭ ਗਈ ਨਾ, ਅਖੀਰ ਤੱਕ ਜਿਵੇਂ ਤੁਹਾਡੀ ਪ੍ਰੀਤ ਨਿਭ ਗਈ ਹੈ, ਮੇਰੀ ਅਰਦਾਸ ਹੈ ਬਸ ਮੇਰੀ ਵੀ ਇੰਜ ਨਿਭ ਜਾਵੇ, ਮੈਂ ਵੀ ਕਿਤੇ ਡੋਲਾਂ ਨਾ। ਆਹ ਅਰਦਾਸ ਕੀਤੀ ਮਾਤਾ ਗੁਜਰ ਕੌਰ ਜੀ ਨੇ। ਜਿਉਂਦਿਆਂ ਜੀ ਗੁਰੂ ਦੇ ਬਣ ਕੇ ਰਹੇ। ਫਿਰ ਪੁੱਤਰ ਕਲਗੀਆਂ ਵਾਲੇ ਸ਼ਹਿਨਸ਼ਾਹ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਤੇ ਪੰਜਾਂ ਸੀਸਾਂ ਦੀ ਮੰਗ ਕਰਦੇ ਨੇ, ਸਟੇਜ ਦੇ ਉੱਪਰ ਨੰਗੀ ਸ੍ਰੀ ਸਾਹਿਬ ਲੈ ਆਉਂਦੇ ਨੇ ਤੇ ਲਿਆ ਕੇ ਕਹਿੰਦੇ ਨੇ ਮੈਨੂੰ ਇੱਕ ਸੀਸ ਦੀ ਲੋੜ ਹੈ, ਦੋ ਦੀ ਲੋੜ ਹੈ, ਫਿਰ ਪੰਜ ਸੀਸ ਮੰਗ ਲੈ। ਮਾਤਾ ਗੁਜਰ ਕੌਰ ਜੀ ਨੇ ਕਿਤੇ ਦਖਲ ਅੰਦਾਜ਼ੀ ਨਹੀਂ ਕੀਤੀ। ਇਹ ਨਹੀਂ ਸਮਝਿਆ ਵੀ ਮੇਰਾ ਪੁੱਤਰ ਹੈ, ਨਹੀਂ, ਕਿਉਂਕਿ ਗੁਰੂ ਦੀ ਪਦਵੀ ਸੀ ਉਹਨਾਂ ਦੇ ਕੋਲ ਤੇ ਗੁਰੂ ਹੀ ਜਾਣਿਆ ਆਪਣੇ ਪੁੱਤਰ ਨੂੰ ਵੀ ਗੁਰੂ ਨੇ ਹਰ ਜਗ੍ਹਾ ਤੇ ਸਾਥ ਦਿੱਤਾ ਆਪਣੇ ਪੁੱਤਰ ਦਾ, ਅਡੋਲ ਰਹੇ। ਤੇ ਹੁਣ ਅਖੀਰਲਾ ਜਦੋਂ ਪ੍ਰੀਖਿਆ ਹੋਈ ਹੈ ਤੇ ਉਦੋਂ ਤੁਸੀਂ ਵੇਖੋ ਵੀ ਮਾਤਾ ਗੁਜਰ ਕੌਰ ਜੀ ਦੀ ਚੜ੍ਹਦੀ ਕਲਾ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਐਸੀ ਚੜ੍ਹਦੀ ਕਲਾ ਮਾਤਾ ਗੁਜਰ ਕੌਰ ਜੀ ਦੀ। ਬੱਚਿਆਂ ਨੂੰ ਜਦੋਂ ਅਖੀਰਲੇ ਦਿਨ ਤੋਂ ਤੋਰਿਆ, ਜਿਹੜਾ ਅੱਜ ਦਾ ਦਿਨ ਹੈ 13 ਪੋਹ, ਅੱਜ ਜਦੋਂ ਸਵੇਰੇ ਸਿਪਾਹੀ ਲੈਣ ਆਏ, ਆਵਾਜ਼ ਦਿੱਤੀ ਵੀ ਛੇਤੀ ਘੱਲੋ ਬੱਚਿਆਂ ਨੂੰ। ਤੇ ਮਾਤਾ ਗੁਜਰ ਕੌਰ ਜੀ ਨੇ ਕਿਹਾ, ਸਿਪਾਹੀਓ ਠਹਿਰ ਜਾਓ ਵੇ, ਇੰਨੀ ਕਾਹਲੀ ਕਾਹਦੀ ਮਚਾਈ ਹੈ? ਅੱਜ ਮੇਰੇ ਪੋਤਿਆਂ ਨੇ ਮੌਤ ਨੂੰ ਵਿਆਹੁਣਾ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਕਿੱਥੇ ਮੌਤ ਵੱਲ ਤੋਰਨਾ ਹੈ ਤੇ ਕਿੱਥੇ ਮਾਤਾ ਕਹਿ ਰਹੀ ਵੀ ਮੌਤ ਦੀ ਗੱਲ ਹੀ ਛੱਡ ਦਿਓ, ਕਿਹੜੀ ਮੌਤ, ਮੈਂ ਤੇ ਆਪਣੇ ਪੋਤਰਾਂ ਨੂੰ ਵਿਆਹੁਣਾ ਹੈ। ਹੁਣ ਇੱਕ ਤੁਸੀਂ ਵੇਖੋ, ਇੱਕ ਗੱਲ ਹੁੰਦੀ ਹੈ ਮੌਤ ਦੀ, ਦੂਜੀ ਗੱਲ ਵਿਆਹ ਦੀ, ਕਿੰਨਾ ਅੰਤਰ ਹੈ। ਮੌਤ ਦੀ ਗੱਲ ਦਾ ਤੇ ਵਿਆਹ ਦੀ ਗੱਲ ਦਾ ਦਿਨ ਰਾਤ ਦਾ ਅੰਤਰ ਹੈ। ਠੰਡੇ ਬੁਰਜ ਵਿੱਚ ਕਿੱਥੇ ਸੋਗ ਹੋਣਾ ਚਾਹੀਦਾ ਹੈ? ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ ਦੇ ਚਿਹਰੇ ਤੇ ਬੜਾ ਸੋਗ ਹੋਣਾ ਚਾਹੀਦਾ ਹੈ। ਮਾਤਾ ਗੁਜਰ ਕੌਰ ਜੀ ਨੂੰ ਤੇ ਰੋਣਾ ਚਾਹੀਦਾ ਹੈ ਵੀ ਹਾਏ ਮੇਰੇ ਪੋਤੇ ਚੱਲੇ ਨੇ, ਹਾਏ ਮੇਰੇ ਪੋਤੇ ਚੱਲੇ ਨੇ, ਧਾਹਾਂ ਮਾਰ ਮਾਰ ਕੇ ਰੋਣਾ ਚਾਹੀਦਾ ਹੈ ਮਾਤਾ ਗੁਜਰ ਕੌਰ ਜੀ ਨੂੰ ਤੇ। ਪਰ ਨਹੀਂ, ਮਾਤਾ ਗੁਜਰ ਕੌਰ ਜੀ ਕਹਿੰਦੇ ਅੱਜ ਤੇ ਖੁਸ਼ੀ ਦਾ ਦਿਨ ਹੈ, ਅੱਜ ਮੇਰੇ ਪੋਤਰਿਆਂ ਦਾ ਵਿਆਹ ਹੋਣਾ ਹੈ। ਤੇ ਖਿਆਲ ਕਰਨਾ, ਭਾਵੇਂ ਵੇਖੋ ਮੇਰੀ ਕੌਮ ਉਹਨਾਂ ਦਿਨਾਂ ਨੂੰ ਮਹਿਸੂਸ ਕਰ ਰਹੀ ਹੈ, ਪਰ ਖਿਆਲ ਕਰਨਾ ਕਿਤੇ ਨਾ ਕਿਤੇ ਅਸੀਂ ਕਿਸੇ ਨਾ ਕਿਸੇ ਭੁਲੇਖੇ ਵਿੱਚ ਪੈ ਜਾਂਦੇ ਹਾਂ। ਜਿਹੜਾ ਅਹਿਸਾਸ ਹੈ ਨਾ ਉਹਨਾਂ ਦੀ ਸ਼ਹੀਦੀ ਦਾ, ਇਹ ਨਹੀਂ ਵੀ ਠੀਕ ਹੈ ਇੱਕ ਹਫ਼ਤਾ ਬੜਾ ਅਹਿਸਾਸ ਰਿਹਾ, ਅਸੀਂ ਬੜੀਆਂ ਪੋਸਟਾਂ ਪਾਈਆਂ, ਬੜੇ ਸਟੇਟਸ ਪਾਏ ਤੇ ਬੜੇ ਅਸੀਂ ਨਮੋਸ਼ ਜਿਹੇ ਹੋ ਗਏ ਵੀ ਵੇਖੋ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ, ਕੋਈ ਅਸੀਂ ਖੁਸ਼ੀ ਦਾ ਕੰਮ ਨਹੀਂ ਕਰਨਾ, ਕੋਈ ਮਿੱਠਾ ਨਹੀਂ ਵੰਡਣਾ। ਤੇ ਕੀ ਜਦੋਂ ਹਫ਼ਤਾ ਮੁੱਕ ਗਿਆ ਤੇ ਕੀ ਅਸੀਂ ਇਹ ਸਮਝ ਲਿਆ ਵੀ ਕਲਗੀਆਂ ਵਾਲੇ ਪਾਤਸ਼ਾਹ ਤੇਰੇ ਪੁੱਤਰਾਂ ਨੇ ਬੜੀਆਂ ਮਹਾਨ ਕੁਰਬਾਨੀਆਂ ਕੀਤੀਆਂ ਨੇ, ਲੈ ਅਸੀਂ ਤੇਰੇ ਤੇ ਬੜਾ ਅਹਿਸਾਨ ਕਰ ਦਿੱਤਾ ਏ, ਤੂੰ ਇਹ ਨਾ ਕਹੀਂ ਵੀ ਕਿਤੇ ਮੇਰੇ ਪੋਤੇ, ਮੇਰੇ ਪੁੱਤਰਾਂ ਦੀਆਂ ਸ਼ਹਾਦਤਾਂ ਨੂੰ, ਮੇਰੀ ਮਾਤਾ ਦੀ ਸ਼ਹਾਦਤਾਂ ਨੂੰ ਮੇਰੇ ਸਿੱਖ ਭੁਲਾ ਗਏ ਨੇ, ਤੂੰ ਕਿਤੇ ਇਹ ਨਾ ਕਹੀਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੂੰ ਕਿਤੇ ਸਾਨੂੰ ਉਲਾਮਾ ਨਾ ਦੇਈਂ। ਅਸੀਂ ਵੇਖ ਲਾ ਵੀ ਇੱਕ ਹਫ਼ਤਾ ਤੈਨੂੰ ਸਮਰਪਿਤ ਰਹੇ ਆਂ, ਅਸੀਂ ਕੋਈ ਮਿੱਠਾ ਨਹੀਂ ਵੰਡਿਆ, ਅਸੀਂ ਕੋਈ ਖੁਸ਼ੀ ਦਾ ਕੰਮ ਨਹੀਂ ਕੀਤਾ। ਲੈ ਹੁਣ ਹਫ਼ਤਾ ਲੰਘ ਗਿਆ ਏ, ਹੁਣ ਸਾਡੀ ਮਰਜ਼ੀ ਹੈ, ਅਸੀਂ ਆਪਣੀ ਮਰਜ਼ੀ ਪੁਗਾਵਾਂਗੇ। ਹੁਣ ਸਾਡੀ ਮਰਜ਼ੀ ਹੈ, ਤੇਰਾ ਅਸੀਂ ਅਹਿਸਾਨ ਲਾਹ ਦਿੱਤਾ ਹੈ ਵੀ ਹੁਣ ਕਿਉਂਕਿ ਹਫ਼ਤਾ ਲੰਘ ਗਿਆ ਨਾ ਸ਼ਹੀਦੀਆਂ ਦਾ, ਹੁਣ ਜਦੋਂ ਬਸ ਹੁਣ ਪਹਿਲੀ ਤਰੀਕ ਆ ਜਾਣੀ ਹੈ ਵੀ 28 ਤਰੀਕ ਲੰਘ ਗਈ ਤੇ ਬਸ ਠੀਕ ਹੈ, ਹੁਣ ਤਾਂ ਅਸੀਂ ਆਪਣੀ ਮਰਜ਼ੀ ਕਰਾਂਗੇ। ਅਸੀਂ ਵਿਆਹਾਂ ਸ਼ਾਦੀ ਜੇ ਬੱਚਿਆਂ ਦੀਆਂ ਕਰਾਂਗੇ, ਉਹਦੇ ਵਿੱਚ ਵੀ ਸ਼ਰਾਬਾਂ ਵਰਤਾਵਾਂਗੇ ਅਸੀਂ, ਤੁਸੀਂ ਭਾਵੇਂ ਜੋ ਮਰਜ਼ੀ ਹੈ, ਅਸੀਂ ਡੀਜੇ ਲਾ ਲਾ ਕੇ, ਗੰਦੇ ਗਾਣੇ ਲਾ ਲਾ ਕੇ ਭੰਗੜੇ ਪਾਵਾਂਗੇ। ਕੀ ਬਸ ਇਹ ਹਫ਼ਤਾ ਹੀ ਹੈ ਬਸ? ਨਹੀਂ, ਜ਼ਿੰਦਗੀ ਭਰ ਹਰ ਵੇਲੇ ਸਾਨੂੰ ਇਹ ਸ਼ਹਾਦਤਾਂ ਯਾਦ ਰਹਿਣੀਆਂ ਚਾਹੀਦੀਆਂ ਨੇ, ਹਰ ਵੇਲੇ ਯਾਦ ਰਹਿਣੀਆਂ ਚਾਹੀਦੀਆਂ ਨੇ ਸਾਨੂੰ ਇਹ। ਤੇ ਤਾਂ ਉਹਨਾਂ ਸ਼ਹਾਦਤਾਂ ਦਾ ਮੁੱਲ ਪੈਂਦਾ ਹੈ। ਭਾਵੇਂ ਅੱਜ ਮੈਂ ਵੀ ਵੇਖਿਆ ਵੀ ਆਪ ਵੇਖੋ ਸੰਗਤਾਂ, ਜਿਹੜੀ ਸਰਸਾ ਨਦੀ ਤੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਲੰਘਿਆ ਸੀ, ਗੁਰੂ ਸਾਹਿਬ ਜੀ ਲੰਘੇ ਸਨ ਤੇ ਸੰਗਤਾਂ ਉੱਥੋਂ ਲੰਘ ਰਹੀਆਂ ਨੇ। ਕੀ ਕਰ ਰਹੀਆਂ ਨੇ? ਕਹਿੰਦੇ ਜੀ ਇੱਕ ਅਹਿਸਾਸ ਲੈ ਰਹੇ ਹਾਂ ਵੀ ਇੰਜ ਲੰਘੇ ਸੀ ਸਰਸਾ ਨਦੀ ਤੇ, ਚਲੋ ਅਸੀਂ ਲੰਘ ਗਏ, ਕਿ ਜਿਹੜੀਆਂ ਬਾਕੀ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਉਹ ਅਹਿਸਾਸ ਅਸੀਂ ਕਰ ਲਵਾਂਗੇ? ਉੱਥੇ ਤੇ ਬੰਦ ਬੰਦ ਵੀ ਕਟਾਏ ਨੇ ਸਿੰਘਾਂ ਨੇ, ਫਿਰ ਇੱਕ ਉਂਗਲ ਕਟਾ ਕੇ ਵੇਖੋ ਖਾਂ ਜੇ ਅਹਿਸਾਸ ਕਰਨਾ ਹੈ ਤਾਂ ਕਟਾ ਲਓਗੇ? ਦੇਗਾਂ ਵਿੱਚ ਉਬਾਲੇ ਵੀ ਖਾਧੇ ਨੇ ਗੁਰੂ ਕੇ ਪਿਆਰਿਆਂ ਨੇ, ਉਬਾਲੇ ਖਾ ਲਓਗੇ? ਕਿਤੇ ਗਰਮ ਪਾਣੀ ਵਿੱਚ ਖੌਲ ਦੇ ਵਿੱਚ ਕਿਤੇ ਹੱਥ ਪਾ ਕੇ ਵਿਖਾਓ ਖਾਂ, ਜੇ ਅਹਿਸਾਸ ਕਰਨਾ ਤੇ ਫਿਰ ਇਹ ਵੀ ਕਰੋ ਖਾਂ। ਨਹੀਂ, ਸਾਨੂੰ ਇਹਨਾਂ ਕਰਮਾਂ ਕਾਂਡਾਂ ਕਰਨ ਦੀ ਲੋੜ ਨਹੀਂ ਸਾਨੂੰ। ਅਸੀਂ ਤੇ ਬਹਿ ਕੇ ਵਿਚਾਰਨਾ ਹੈ ਵੀ ਮਾਤਾ ਗੁਜਰ ਕੌਰ ਜੀ ਦਾ ਜੀਵਨ ਕਿਹੋ ਜਿਹਾ ਸੀ ਤੇ ਸਾਡਾ ਜੀਵਨ ਕਿਹੋ ਜਿਹਾ ਏ। ਅਸੀਂ ਸਿੱਖੀ ਦੇ ਗੁਰੂ ਦੇ ਕਿੰਨੇ ਲਾਗੇ ਆ, ਕਿੰਨੇ ਅਸੀਂ ਦੂਰ ਆ। ਅਸੀਂ ਤੇ ਇਹ ਵਿਚਾਰ ਕਰਨੀ ਸੀ ਵੀ ਸਾਹਿਬਜ਼ਾਦਿਆਂ ਦਾ ਜੀਵਨ ਕੈਸਾ ਸੀ ਤੇ ਸਾਡਾ ਜੀਵਨ ਕੈਸਾ ਹੈ, ਤੇ ਆਪਣੇ ਜੀਵਨ ਨੂੰ ਸਵਾਰਨਾ ਸੀ, ਗੁਰੂ ਦੇ ਲਾਗੇ ਹੋਣਾ ਸੀ, ਗੁਰੂ ਕੋਲੋਂ ਮੱਤ ਲੈਣੀ ਹੈ। ਆਹ ਕੰਮ ਕਰਨੇ ਆ ਆਪਾਂ, ਇਹ ਕੰਮ ਕਰਨੇ ਨੇ ਆਪਾਂ। ਮੈਂ ਵੇਖਿਆ ਵੀ ਵੀਡੀਓ ਵੀ ਵਾਇਰਲ ਹੋ ਰਹੀ ਵੀ ਇੱਕ ਬੱਚਾ ਬਰਫ਼ ਪਾ ਕੇ ਨਾ ਇੱਕ ਟੱਬ ਦੇ ਵਿੱਚ, ਉਹਦੇ ਵਿੱਚ ਨਹਾ ਰਿਹਾ ਹੈ। ਨਹੀਂ ਭਲਿਓ, ਸਾਨੂੰ ਇਹ ਕਰਮ ਕਾਂਡ ਕਰਨ ਦੀ ਲੋੜ ਨਹੀਂ ਹੈ, ਬਰਫ਼ ਵਿੱਚ ਪਾ ਕੇ ਨਹਾਉਣ ਦੀ ਲੋੜ ਨਹੀਂ ਹੈ। ਬਹਿ ਕੇ ਗੁਰਬਾਣੀ ਦੀ ਵਿਚਾਰ ਕਰੋ, ਉਹਨਾਂ ਦੇ ਜੀਵਨ ਤੇ ਵਿਚਾਰ ਕਰੋ ਵੀ ਉਹ ਕਿਹੋ ਜਿਹੇ ਸਨ। ਉਹ ਗੁਰੂ ਦੇ ਸਾਹਿਬਜ਼ਾਦੇ ਸਨ ਤੇ ਉਹ ਸਾਡੇ ਤੋਂ ਮੇਰੇ ਪਾਤਸ਼ਾਹ ਆਪਣੇ ਲਾਇਕ ਪੁੱਤਰ ਵਾਰ ਗਏ। ਅਸੀਂ ਗੁਰੂ ਦੇ ਪੁੱਤਰ ਬਣਨਾ ਹੈ, ਅਸੀਂ ਗੁਰੂ ਦੇ ਬੱਚੇ ਬਣਨਾ ਹੈ। ਅਸੀਂ ਜਿਹੜੀਆਂ ਜਿਹੜੀਆਂ ਕਮੀਆਂ ਨੇ ਸਾਡੇ ਜੀਵਨ ਵਿੱਚ, ਅਸੀਂ ਉਹ ਦੂਰ ਕਰਨੀਆਂ ਨੇ। ਅਸੀਂ ਬਾਣੀ ਦੇ ਜਿਹੜੇ ਇਹ ਬੋਲ ਸਾਹਿਬਜ਼ਾਦੇ ਪੁਗਾ ਗਏ, ਮਾਤਾ ਗੁਜਰ ਕੌਰ ਜੀ ਪੁਗਾ ਗਏ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ।
ਸਾਡੀ ਪ੍ਰੀਤ ਵੀ ਓੜਕ ਨਿਭ ਜਾਏ, ਸਾਡਾ ਪ੍ਰੇਮ ਤੇ ਬਣੇ ਪਰਮੇਸ਼ਰ ਦੇ ਨਾਲ, ਵਾਹਿਗੁਰੂ ਅਕਾਲ ਪੁਰਖ ਦੇ ਨਾਲ, ਗੁਰੂ ਸਾਹਿਬ ਜੀ ਦੇ ਨਾਲ। ਤੇ ਜਿਉਂਦਿਆਂ ਜੀ ਪਰਮੇਸ਼ਰ ਦਾ ਅਸੀਂ ਨਾਮ ਜਪੀਏ, ਉਹਨੂੰ ਆਪਣਾ ਬਣਾਈਏ, ਹਰ ਵੇਲੇ ਉਹਨੂੰ ਯਾਦ ਰੱਖੀਏ, ਗੁਨਾਹਾਂ ਤੋਂ ਔਗਣਾਂ ਤੋਂ ਬਚ ਕੇ ਰਹੀਏ, ਤੇ ਤਾਂ ਸਾਡਾ ਜਿਹੜਾ ਜੀਵਨ ਹੈ ਇਹ ਐਸਾ ਸੋਹਣਾ ਬਣ ਜਾਏਗਾ, ਤਾਂ ਇਹਨਾਂ ਸ਼ਹਾਦਤਾਂ ਦਾ ਮੁੱਲ ਪਏਗਾ। ਕੋਈ ਜੀਵਨ ਦੇ ਵਿੱਚ ਭਲੇ ਦੇ ਕਰਮ ਕਰੀਏ, ਕਿਸੇ ਦਾ ਭਲਾ ਜੇ ਹੋ ਸਕਦਾ ਹੈ ਜੀਵਨ ਵਿੱਚ ਕਰੀਏ, ਪਰ ਜੇ ਭਲਾ ਤੁਸੀਂ ਨਹੀਂ ਕਰ ਸਕਦੇ ਤੇ ਜੀਵਨ ਵਿੱਚ ਕਿਸੇ ਦਾ ਮਾੜਾ ਨਾ ਜੇ ਕਰਿਓ, ਇਹ ਖਿਆਲ ਕਰਿਓ। ਭਲੇ ਦਾ ਯਤਨ ਕਰੋ, ਭਲੇ ਦੇ ਲਈ ਅਰਦਾਸ ਕਰੋ, ਜਿਹੜੀ ਆਪਾਂ ਹਰ ਰੋਜ਼ ਕਰਦੇ ਆਂ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਭਲੇ ਦੀ ਅਰਦਾਸ ਕਰੋ, ਭਲਾਈ ਕਰਨ ਦਾ ਯਤਨ ਕਰੋ, ਤੇ ਨਾਲ ਆਪਣੇ ਮਨ ਵਿੱਚੋਂ ਈਰਖਾ, ਦਵੈਸ਼, ਵੈਰ ਭਾਵਨਾ ਸਾਰਾ ਕੁਝ ਮੁਕਾ ਕੇ ਤੇ ਉਹਦੀ ਥਾਂ ਤੇ ਪਰਮੇਸ਼ਰ ਦਾ ਨਾਮ, ਉਹਦੀ ਯਾਦ ਆਪਣੇ ਹਿਰਦੇ ਵਿੱਚ ਵਸਾਈਏ। ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਵੱਧ ਤੋਂ ਵੱਧ ਗੁਰਬਾਣੀ ਵਿਚਾਰੀਏ। ਇੱਥੋਂ ਹੀ ਸਾਨੂੰ ਨਾਮ ਦੀ ਦਾਤ ਮਿਲਣੀ ਹੈ, ਬਾਣੀ ਤੋਂ। ਬਾਣੀ ਤੋਂ ਹੀ ਜਿਹੜੇ ਮਨ ਨੇ ਪਰਮੇਸ਼ਰ ਦੇ ਨਾਲ ਜੁੜਨਾ ਹੈ। ਸਾਹਿਬ ਜੀ ਕਿਰਪਾ ਕਰਨ, ਰਹਿਮਤ ਬਖਸ਼ਿਸ਼ ਸਾਡੇ ਤੇ ਕਰਨ। ਵਿਸਰ ਨਾਹੀ ਦਾਤਾ।